ਉਹ ਕਾਰਜਸ਼ੀਲ ਨੇ। ਪਰ ਉਹਨਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਸਾਨੂੰ ਬੇਦਖਲ ਕਰਦੇ ਨੇ, ਸਾਨੂੰ ਬੇਦਖਲ ਕਰਨ ਦੀਆਂ ਚਾਲਾਂ ਨੇ, ਔਰ ਉਹ ਪੰਥਕ ਫੈਸਲੇ ਤੋਂ ਭਗੌੜੇ ਹੋ ਗਏ। ਤੁਸੀਂ ਬਾਬਾ ਬਚਿੱਤਰ ਸਿੰਘ ਦਾ ਇਤਿਹਾਸ ਪੜ੍ਹਿਆ ਨਾ, ਬਾਬਾ ਬਚਿੱਤਰ ਸਿੰਘ ਜੀ ਦਾ, ਜਦੋਂ ਪਹਾੜੀ ਰਾਜਿਆਂ ਨੇ ਹਾਥੀ ਨੂੰ ਹਾਰ ਸ਼ਿੰਗਾਰ ਤੇ ਨਸ਼ਾ ਪਿਆ ਕੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ ਲਿਆਂਦਾ, ਤੇ ਬਾਬਾ ਬਚਿੱਤਰ ਸਿੰਘ ਜੀ ਨੇ ਉਸ ਹਾਥੀ ਦਾ ਮੁਕਾਬਲਾ ਨਾਗਣੀ ਦੇ ਨਾਲ ਕੀਤਾ। ਅਸੀਂ ਸਾਰੇ ਪੜ੍ਹਦੇ ਹਾਂ ਨਾ ਇਤਿਹਾਸ ਬਾਬਾ ਬਚਿੱਤਰ ਸਿੰਘ ਜੀ ਦਾ। ਔਰ ਜਦੋਂ ਅਸੀਂ ਬਾਬਾ ਬਚਿੱਤਰ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਹਾਂ ਤੇ ਉੱਥੇ ਅਸੀਂ ਇੱਕ ਪਾਤਰ ਦਾ ਜਿਹੜਾ ਹੈ ਉਹ ਜ਼ਿਕਰ ਸੁਣਦੇ ਹਾਂ। ਉਹ ਪਾਤਰ ਪਤਾ ਕਿਹੜਾ ਸੀ? ਉਹ ਪਾਤਰ ਸੀ ਦੁਨੀ ਚੰਦ। ਦੁਨੀ ਚੰਦ ਮਾਝੇ ਦਾ ਰਹਿਣ ਵਾਲਾ ਸੀ। ਜਦੋਂ ਉਹਨੇ ਸੁਣਿਆ ਨਾ ਵੀ ਹਾਥੀ ਜਿਹੜਾ ਮੁਕਾਬਲਾ ਕਰਨ ਵਾਸਤੇ ਆ ਰਿਹਾ ਤੜਕੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਦੁਨੀ ਚੰਦ ਮੁਕਾਬਲਾ ਕਰੂਗਾ, ਤੇ ਦੁਨੀ ਚੰਦ ਜਿਹੜਾ ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ। ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ ਦੁਨੀ ਚੰਦ। ਤੇ ਜਦੋਂ ਉਹਨੇ ਕੰਧ ਤੋਂ ਛਾਲ ਮਾਰੀ ਤੇ ਉਹਦੀ ਲੱਤ ਟੁੱਟ ਗਈ ਸੀ। ਇਹ ਇਤਿਹਾਸ ਸਾਨੂੰ ਕੀ ਸਬਕ ਦਿੰਦਾ ਹੈ? ਇਹ ਇਤਿਹਾਸ ਸਾਨੂੰ ਸਬਕ ਦਿੰਦਾ ਹੈ ਕਿ ਜਿਹੜੇ ਗੁਰੂ ਤੋਂ ਭਗੌੜੇ ਹੋ ਜਾਂਦੇ ਆ ਨਾ, ਉਹਨਾਂ ਦਾ ਕੁਛ ਨਾ ਕੁਛ ਟੁੱਟਿਆ ਹੀ ਕਰਦਾ ਹੈ। ਦੁਨੀ ਚੰਦ ਦਾ ਵੀ ਟੁੱਟਿਆ ਸੀ। ਸਾਧ ਸੰਗਤ ਜੀ, ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਓ ਪੈਦਾ ਕਰਤਾ। ਕੀ ਪਤਾ ਨਹੀਂ ਹੈ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਮੁਤਾਬਕ ਕੰਮ ਕਰਦੀ ਹੈ, ਇਵੇਂ ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ ਇਹ ਐਕਟ ਦੇ ਮੁਤਾਬਕ, ਆਪਣੇ ਵਿਧਾਨ ਦੇ ਮੁਤਾਬਕ ਕੰਮ ਕਰਦੇ ਆ। ਪੰਜਾਂ ਪਿਆਰਿਆਂ ਦਾ ਆਪਣਾ ਸਤਿਕਾਰ ਹੈ। ਹਜੂਰ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਤੇ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਆਪਣੇ ਸਥਾਨਕ ਫੈਸਲੇ ਜਿਹੜੇ ਆ ਉਹ ਕਰਦੇ ਨੇ, ਔਰ ਅੱਜ ਦੇ ਨਹੀਂ ਕਰਦੇ। ਉਹ ਜਦੋਂ ਤੋਂ ਤਖਤਾਂ ਦੀ ਸਿਰਜਣਾ ਹੋਈ ਆ, ਉਦੋਂ ਤੋਂ ਹੀ ਉਹਨਾਂ ਤਖਤਾਂ ਦੇ ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਵਿੱਚ ਮਾਣਯੋਗ ਸਿੰਘ ਸਾਹਿਬ ਉਹਨਾਂ ਤਖਤਾਂ ਦੇ ਸ਼ਾਮਲ ਹੁੰਦੇ ਆ, ਉਹ ਫੈਸਲੇ ਕਰਦੇ ਆ। ਔਰ ਅਸੀਂ ਇਸ ਗੱਲ ਨੂੰ ਸਮਝਿਆ ਨਹੀਂ। ਔਰ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ, ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾਅ ਕਰਵਾਤਾ, ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ।
Did you know that Bitcoin surged 125% last year? If you want to join
ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ।
ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ? ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ, ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵੇਂ ਸੁਣਦੇ ਆ, ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ। ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨਹੀਂ ਦਖਲ ਨਹੀਂ ਦਿੰਦੇ। ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ, ਇਹ ਦਖਲ ਅੰਦਾਜ਼ੀ ਕਾਰਨ ਹੀ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ। ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਿਆਂ ਕਿ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ, ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ। ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ? ਗਰਮ ਨਾ ਬੋਲਿਆ ਕਰੋ ਜੀ। ਨਹੀਂ ਕਹਿੰਦੇ ਸੀ ਤੁਸੀਂ? ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ? ਕਿੱਡੀ ਕਮਾਲ ਦੀ ਗੱਲ। ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ। ਸਿਆਸੀ ਦਖਲ ਅੰਦਾਜ਼ੀ ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਤੁਹਾਡੇ ਤਾਂ ਪਾਏ ਰਾਹ ਹੈ। ਹੁਣ ਤੁਸੀਂ ਰੋਂਦੇ ਹੋ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਕੁਝ ਤਾਂ ਹੋਸ਼ ਕਰੋ। ਇੱਕ ਫਰੀਦਕੋਟ ਦਾ ਲੀਡਰ ਹੈ ਟੰਟੀ ਸਰਾਣਾ, ਉਹ ਪਤਾ ਕੀ ਕਹਿੰਦਾ ਇੱਕ ਪੌਡਕਾਸਟ ਦੇ ਵਿੱਚ? ਕਹਿੰਦਾ ਜਥੇਦਾਰਾਂ ਨੇ ਦਾੜ੍ਹੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣੋਂ ਤਾਂ ਮਨਾ ਕਰਤਾ, ਪਰ ਇੱਕ ਪਤਿਤ ਨੂੰ ਕਮੇਟੀ 'ਚ ਪਾਤਾ। ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਮਰਿਆਦਾ ਪੜ੍ਹ ਲਾ ਟੰਟੀ ਸਰਾਣਾ ਸਾਹਿਬ, ਪਹਿਲਾਂ ਮਰਿਆਦਾ ਪੜ੍ਹ ਲਓ। ਮਰਿਆਦਾ ਕੀ ਕਹਿੰਦੀ ਹੈ? ਸਾਡੇ ਤੋਂ ਪਹਿਲਾਂ ਜਿਹੜੇ ਪੁਰਾਣੇ ਜਥੇਦਾਰ ਸੀ, ਉਹ ਵੀ ਕਮੇਟੀਆਂ ਬਣਾਉਂਦੇ ਰਹੇ ਹੋ। ਉਹਨਾਂ ਦੀਆਂ ਬਣਾਈਆਂ ਕਮੇਟੀਆਂ ਦੀਆਂ ਲਿਸਟਾਂ ਘੋਖ ਲਓ, ਫਿਰ ਗੱਲ ਕਰਿਓ ਜੇ। ਇਹ ਤਖਤ ਦੀ ਮਰਿਆਦਾ ਹੈ ਕਿ ਤਖਤ ਦੇ ਸਾਹਮਣੇ ਫਸੀਲ ਦੇ ਕੋਈ ਦਾੜ੍ਹੀ ਰੰਗੀ ਵਾਲਾ, ਕੋਈ ਦਾੜ੍ਹੀ ਕੱਟੀ ਵਾਲਾ ਨਹੀਂ ਖੜ ਸਕਦਾ। ਔਰ ਬੋਰਡ ਵੀ ਲੱਗੇ ਹੋਏ ਨੇ ਤਖਤਾਂ ਦੇ ਮੂਹਰੇ ਕਿ ਇਹਨਾਂ ਤਖਤਾਂ ਦੇ ਉੱਤੇ ਪਤਿਤ ਤੋਂ ਬਿਨਾਂ ਹਰ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਇਹ ਸਾਡੀ ਮਰਿਆਦਾ ਹੈ। ਕਮੇਟੀਆਂ 'ਚ ਪੈਣਾ ਹੋਰ ਗੱਲ ਹੁੰਦੀ ਹੈ, ਤੇ ਉੱਥੇ ਤਖਤ ਦੀ ਫਸੀਲ ਦੇ ਸਾਹਮਣੇ ਕਿਸੇ ਪਤਿਤ ਦੀ ਸੁਣਵਾਈ ਹੋਣੀ, ਉਹ ਹੋਰ ਗੱਲ ਹੁੰਦੀ ਹੈ। ਪਤਿਤ ਦੀ ਸੁਣਵਾਈ ਨਹੀਂ ਹੋ ਸਕਦੀ ਤਖਤ ਦੇ ਸਾਹਮਣੇ। ਜੇ ਨਹੀਂ ਜਾਣਕਾਰੀ ਹੈ ਨਾ, ਤੇ ਜਾਣਕਾਰੀ ਲੈ ਲਓ, ਰਹਿਤਨਾਮੇ, ਤਨਖਾਹਨਾਮੇ, ਇਹ ਪੜ੍ਹ ਲਓ ਵੀ ਲਿਖਿਆ ਕੀ ਹੈ ਉਟੰਕਣ ਕਰਨ ਤੋਂ ਪਹਿਲਾਂ। ਤੇ ਜਦੋਂ ਮਨਪ੍ਰੀਤ ਸਿੰਘ ਇਯਾਲੀ ਨੂੰ ਮੈਂਬਰ ਪਾਇਆ ਸੀ, ਇਹ ਤਾਂ ਉੱਥੇ ਮੌਜੂਦ ਹੀ ਨਹੀਂ ਸੀ, ਇਹ ਤਾਂ ਆਪਣੇ ਘਰ ਸੀ, ਸਾਨੂੰ ਤਾਂ ਪਤਾ ਨਹੀਂ ਸੀ। ਤੁਹਾਡੀ ਪਾਰਟੀ ਨੇ ਇਹਨਾਂ ਨੂੰ ਐਮਐਲਏ ਬਣਾਇਆ ਸੀ, ਤੁਹਾਡੀ ਪਾਰਟੀ ਨੇ ਇਹਨਾਂ ਨੂੰ ਮੈਂਬਰ ਲਿਆ ਸੀ, ਤੁਹਾਡੀ ਪਾਰਟੀ ਨੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਮੁਖੀ ਬਣਾਇਆ ਸੀ। ਅੱਜ ਇਹ ਗਦਾਰ ਹੋ ਗਿਆ। ਕਮਾਲ ਦੀ ਗੱਲ ਹੈ। ਜਿਨ੍ਹਾਂ ਨੇ ਪੰਥ ਨਾਲ ਗਦਾਰੀ ਕੀਤੀ, ਜਿਨ੍ਹਾਂ ਨੇ ਕੌਮ ਨਾਲ ਗਦਾਰੀ ਕੀਤੀ, ਉਹ ਕਹਿੰਦੇ ਜੀ ਸਾਡੇ ਨਾਲ ਗਦਾਰੀ ਕਰਨ ਵਾਲਾ ਗਦਾਰ ਹੈ। ਦੱਸੋ, ਪੰਥ ਨਾਲ ਗਦਾਰੀ ਕਰਨ ਵਾਲਾ ਵੱਡਾ ਹੈ, ਕੌਮ ਨਾਲ ਗਦਾਰੀ ਕਰਨ ਵਾਲਾ ਵੱਡਾ ਹੈ? ਜਾਂ ਤੁਹਾਡੀ ਤੇ ਜਿਨ੍ਹਾਂ ਨੇ ਕੌਮ ਦੀ ਪਿੱਠ 'ਚ ਛੁਰਾ ਖੋਭਿਆ, ਕਹਿੰਦੇ ਜੀ ਅਸੀਂ ਪੰਥ ਪ੍ਰਸਤ ਹਾਂ। ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਕੌਮ ਦੀ ਪਿੱਠ 'ਚ ਛੁਰਾ ਖੋਭਣ ਵਾਲੇ ਤੇ ਗਦਾਰੀਆਂ ਦੇ ਸਰਟੀਫਿਕੇਟ ਸਾਨੂੰ ਵੰਡਦੇ ਫਿਰਦੇ ਕਿ ਤੁਸੀਂ ਗਦਾਰ ਹੋ ਜੀ, ਧੋਖਾ ਕਰ ਗਏ ਜੀ। ਤੁਸੀਂ ਕੌਮ ਨਾਲ ਧੋਖਾ ਨਹੀਂ ਕੀਤਾਗਾ? ਇਹਨਾਂ ਭਗੌੜੇ ਦਲ ਵਾਲਿਆਂ ਨੇ ਕੌਮ ਨਾਲ ਧੋਖਾ ਨਹੀਂ ਕੀਤਾ? 15 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਲਹੂ ਲੁਹਾਨ ਹੋਏ, ਥਾਣਿਆਂ ਦੇ ਵਿੱਚ ਦਾੜ੍ਹੀਆਂ ਪੁੱਟੀਆਂ ਗਈਆਂ ਬਜ਼ੁਰਗਾਂ ਦੀਆਂ, ਸਾਡਿਆਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਥਾਣਿਆਂ ਦੇ ਵਿੱਚ, ਕਿ ਨਹੀਂ ਰੋਲੀਆਂ ਸੀ? ਤੇ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ 1997 ਦੇ ਵਿੱਚ ਇਹ ਕਹਿ ਕੇ ਸਰਕਾਰ ਬਣਾਈ ਕਿ ਇਹ ਸਾਡੀ ਸਰਕਾਰ ਹੈ ਔਰ ਸਾਡੇ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਊਗੀ। ਹੋਇਆ ਕੀ ਹੈ? ਸਰਕਾਰ ਬਣ ਜਾਂਦੀ ਹੈ, ਤੁਸੀਂ ਮੱਲ੍ਹਮ ਲਾਉਣ ਦੀ ਜਗ੍ਹਾ 15 ਸਾਲ ਜਿਹੜੇ ਕੌਮ ਦੇ ਸੀਨੇ ਦੇ ਉੱਤੇ ਖੰਜਰ ਚੁਭੋਏ ਜ਼ਾਲਮ ਸਰਕਾਰਾਂ ਨੇ, ਤੁਸੀਂ ਉਹਨਾਂ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਉਣ ਦੀ ਬਜਾਏ ਤੁਸੀਂ ਉਹਨਾਂ ਜ਼ਖਮਾਂ ਨੂੰ ਕੁਰੇਦਿਆ ਨਹੀਂ ਹੈ, ਉਹਨਾਂ ਜ਼ਖਮਾਂ ਨੂੰ ਮੁੜ ਲਹੂ ਲੁਹਾਨ ਨਹੀਂ ਕੀਤਾ। ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਗਾਣੇ ਵੀ ਗਾਉਂਦੇ ਫਿਰਦੇ ਆ, ਬੰਦੀ ਸਿੰਘ ਰਿਹਾ ਕਰੋ। ਤੇ 15 ਸਾਲ ਸਰਕਾਰ ਰਹੀ ਹੈ, 15 ਸਾਲ ਸਰਕਾਰ ਰਹੀ ਹੈ ਔਰ 15 ਸਾਲ ਹੀ ਅਲਾਇੰਸ ਰਿਹਾ ਦਿੱਲੀ ਦੀ ਕੇਂਦਰ ਸਰਕਾਰ ਨਾਲ। ਦੱਖਣ ਦੇ ਸੂਬਿਆਂ ਨੇ ਆਪਣੇ ਬੰਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਆਪਣੀਆਂ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ। ਤੁਹਾਡੀ 15 ਸਾਲ ਸਰਕਾਰ ਰਹੀ ਹੈ, ਤੁਸੀਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ, ਪਾਸ ਕੀਤਾ? ਕਦੇ ਬਿੱਲ ਪਾਸ ਕੀਤਾ? ਇੱਕ ਪਾਣੀਆਂ ਦਾ ਬਿੱਲ ਪਾਸ ਹੋਇਆ ਸੀ, ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ 'ਚ। ਅੱਜ ਕਹਿੰਦੇ ਅਸੀਂ ਪਾਣੀਆਂ ਦੀ ਰਾਖੀ ਕਰਾਂਗੇ, ਅਸੀਂ ਜ਼ਮੀਨਾਂ ਦੀ ਰਾਖੀ ਕਰਾਂਗੇ, ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ।
ਕਿੱਡੀ ਕਮਾਲ ਦੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਭਗੌੜੇ ਕਹਿੰਦੇ ਆ ਨਾ, ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ, ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ, 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਉਂਦੇ ਰਹੇ। ਕਦੇ ਪੰਥ ਦਾ, ਕਦੇ ਪੰਜਾਬ ਦਾ ਦਰਦ ਨਾ ਤੁਸੀਂ ਸੁਣਿਆ, ਨਾ ਸੋਚਿਆ, ਨਾ ਸਮਝਿਆ।